ਉਹਨੇ 3 ਮਿੰਟ ਦਾ ਟਾਈਮ ਹੁੰਦਾ, ਜੇ ਉਹ 3 ਮਿੰਟ ਦੇ ਵਿੱਚ ਵਿੱਚ ਆ ਜਾਂਦਾ ਠੀਕ ਹੈ, ਨਹੀਂ ਉਹ ਵੀ ਆਊਟ ਹੁੰਦਾ, ਫਿਰ ਅਗਲੇ ਨੂੰ ਮਿਲਦੇ ਆ 2 ਮਿੰਟ। ਇਹ ਇੱਕ ਸਿਸਟਮ ਹੈ। ਆਪਾਂ ਕੁਸ਼ਤੀਆਂ ਵਿੱਚ ਭੀਮਾ ਭਲਵਾਨ ਜੀ ਬੈਠੇ ਆ, ਥੋੜਾ ਆਉਣ ਵਾਲੇ ਸਮੇਂ 'ਚ ਇਹ ਵੀ ਥੋੜਾ ਜਿਹਾ ਬਣਾਓ ਕੋਈ ਕਾਨੂੰਨ ਕਾਇਦਾ ਵੀ ਲਾਸਟ ਕੁਸ਼ਤੀ ਅਕਸਰ ਲੇਟ ਹੋ ਜਾਂਦੀ, ਉਹਦਾ ਕੋਈ ਨਾ ਕੋਈ ਤਾਂ 5 ਵਜੇ ਤਿਆਰੀ ਰੱਖੋ। ਕੁਸ਼ਤੀ ਬਾਈ ਚਾਂਸ ਕਈ ਵਾਰ ਮਿੰਟਾਂ 'ਚ ਮੁੱਕ ਜਾਂਦੀ ਹੈ, ਕਈ ਵਾਰ ਇੱਕ ਕੁਸ਼ਤੀ 20-20 ਮਿੰਟ ਅੜੀ ਰਹਿੰਦੀ ਹੈ। ਲੇਕਿਨ ਇਹਦਾ ਮਤਲਬ ਜੇ 20 ਮਿੰਟ ਅੜੀ ਹੈ, ਇਹਦਾ ਮਤਲਬ ਇਹ ਨਹੀਂ ਕਿ ਪਿਛਲੇ ਪਹਿਲਵਾਨ ਉਨੀ ਦੇਰ ਤੱਕ ਬੈਠ ਕੇ ਦੇਖੀ ਜਾਣ। ਜੇ ਲੜਾਈ ਦੇ ਮੈਦਾਨ ਦੇ ਵਿੱਚ ਫੌਜੀ ਦੀ ਬੰਦੂਕ ਵਿੱਚ ਗੋਲੀਆਂ ਹੀ ਨਹੀਂ, ਉਹ ਮੈਦਾਨ 'ਚ ਲੜੇਗਾ ਕਿਵੇਂ? ਉਹ ਕਹੇ ਜਦੋਂ ਵੀ ਲੜਾਈ ਲੱਗੀ ਪਾਕਿਸਤਾਨ ਨਾਲ ਗੋਲੀਆਂ ਉਦੋਂ ਲੈ ਆਵਾਂਗੇ, ਉੱਥੇ ਜਾ ਕੇ ਖੁਰਲੇ ਕਿੰਗਰੇ ਤੋਂ ਫੜ ਲਿਆਵਾਂਗੇ, ਫਿਰ ਭਰ ਲਾਂਗੇ, ਫਿਰ ਚਲਾ ਲਾਂਗੇ। ਇੱਦਾਂ ਨਹੀਂ। ਫਿਰ ਇੱਕ ਨੰਬਰ ਝੰਡੀ ਮੈਂ ਬੋਲ ਰਿਹਾ ਜੀ ਬਾਰ ਬਾਰ, ਕਿਉਂਕਿ ਜਿਹੜਾ ਕਮੈਂਟੇਟਰ ਆ ਉਹਦੇ ਪਿੱਛੇ 20 ਬੰਦੇ ਖੜੇ ਹੁੰਦੇ ਕਮੇਟੀ ਵਾਲੇ, ਔਰ ਉਹਨੇ ਮੇਰਾ ਹੀ ਮੋਢਾ ਫੜਨਾ ਤੇ ਮੱਖਣਾ ਕਹਿ ਝੰਡੀ ਵਾਲੇ ਆਓ, ਕਹਿ ਝੰਡੀ ਵਾਲੇ ਆਓ। ਤੇ ਹੁਣ ਸੰਧੂ ਸੱਡ ਫਾਰਮ ਉਹਨਾਂ ਵੱਲੋਂ 500 ਰੁਪਈਆ ਮਾਟਾ ਪਹਿਲਵਾਨ, ਉਹ ਜੋ ਕਿ ਦੌੜ ਬਹੁਤ ਲਾ ਰਿਹਾ, ਭੱਜ ਨੱਠ ਕਰ ਰਿਹਾ, ਕਹਿੰਦੇ ਇੰਨੀ ਭੱਜ ਨਾਲ ਬੰਦੇ ਨੇ, ਇੰਨੀ ਭੱਜ ਨੱਠ ਨਾਲ ਬੰਦੇ ਦੇ ਗੋਡੇ ਫੇਲ ਹੋ ਜਾਂਦੇ ਆ। ਸੋ ਇੰਨਾ ਕੁ ਤਾਂ ਗਰੀਸ ਦੇਣੀ ਬਣਦੀ ਹੈ। ਤੇ 500 ਰੁਪਈਆ ਮਾੜੇ ਪਹਿਲਵਾਨ ਵਾਸਤੇ ਸੰਧੂ ਸਾਹਿਬ ਦੇ ਰਹੇ, ਤਹਿ ਦਿਲ ਤੋਂ ਧੰਨਵਾਦ ਹੈ ਜੀ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਬੋਲਾਂ ਤੋਂ ਖੁਸ਼ ਹੋ ਕੇ ਇਹਨਾਂ ਦੇ ਡੈਡੀ ਜੀ ਉਹਨਾਂ ਨੇ ਆਉਂਦਿਆਂ ਹੀ ਮਾਣ ਕੀਤਾ ਹੈ, ਸ਼ੁਰੂਆਤ ਉੱਥੋਂ ਹੀ ਚੰਗੀ ਹੋਈ। ਕਹਿੰਦੇ ਵੀ ਭਾਗ ਤੇ ਕਿਸੇ ਨੇ ਲਾਉਣੇ ਹੁੰਦੇ ਆ, ਸਭ ਤੋਂ ਪਹਿਲਾਂ ਉਹਨਾਂ ਨੇ ਇਨਾਮ ਦਿੱਤਾ, ਫਿਰ ਝੋਲੀਆਂ ਭਰ ਗਈਆਂ। ਸੋ ਬਹੁਤ ਬਹੁਤ ਧੰਨਵਾਦ ਹੈ। ਹਮੇਸ਼ਾ ਹਰ ਛਿੰਝ ਵਿੱਚ ਜਿੱਥੇ ਵੀ ਇਹ ਪੁੱਜਦੇ ਨੇ ਉੱਥੇ ਮਾਣ ਕਰਦੇ। ਸਾਹਮਣੇ ਬੈਠੇ ਸਰਦਾਰ ਬਹਾਦਰ ਸਿੰਘ ਜੀ ਸੰਧੂ ਸਾਹਿਬ, ਤਹਿ ਦਿਲ ਤੋਂ ਧੰਨਵਾਦ। ਹੁਣ ਦੂਰ ਨਾ ਜਾਓ, ਟਾਈਮ ਆਖਰੀ ਹੈ, ਨੇੜੇ ਨੇੜੇ ਰਹੋ ਜਰਾ ਕੁ। ਆ ਲੈ ਵੀ ਤੇਰਾ 500 ਰੁਪਏ ਸਪੈਸ਼ਲ ਆਇਆ ਮਾਤਾ ਜੀ, ਆ ਸਪੈਸ਼ਲ ਪ੍ਰਾਈਜ਼ ਆਪਣਾ ਲਓ 500, ਨਵਾਂ ਨੋਟ ਗਾਂਧੀ ਵਾਲਾ। ਮਾਤਾ ਜੀ ਲਓ। ਰੌਸ਼ਨ ਕਿਰਲਗੜ੍ਹ, ਦੋਵੇਂ ਬੱਲਾਂ ਨੂੰ ਬੇਨਤੀ ਹੈ, 1 ਮਿੰਟ ਦਾ ਟਾਈਮ ਹੈ, 1 ਮਿੰਟ ਦੇ ਵਿੱਚ ਮੈਦਾਨ ਦੇ ਵਿੱਚ ਆਓ ਜੀ। ਰਵੀ ਵੇਹਰਾ, ਰੌਸ਼ਨ ਕਿਰਲਗੜ੍ਹ ਵਾਲਾ ਮੁੰਡਾ ਆ ਗਿਆ ਵੀ ਮੈਦਾਨ 'ਚ, ਤੇ ਰਵੀ ਵੇਹਰਾ ਵੀ ਆ ਰਿਹਾ ਸਾਹਮਣੇ। 1 ਮਿੰਟ ਦਾ ਟਾਈਮ ਹੈ। ਲਾਸਟ ਕੁਸ਼ਤੀ ਇਹ ਪਟਕੇ ਦੀ ਲਾਸਟ ਹੀ ਹੁੰਦੀ ਹੈ। ਉੱਦਾਂ ਜੇ ਇੱਦਾਂ ਹੁੰਦੀ ਪਿੰਡਾਂ 'ਚ ਕਈ ਰਿਵਾਜ ਨਿਆਣੇ ਕੌਣ ਲੱਗ ਪੈਂਦੇ ਹੁੰਦੇ, ਉਹਨਾਂ ਦਾ ਕੋਈ ਪਤਾ ਨਹੀਂ ਕਿੰਨੇ ਆ। ਆਓ ਜੀ, ਸ਼ਾਬਾਸ਼।
ਤਾਰ ਪਾਉਣੀ ਆ।
ਪਤੰਦਰੋਂ ਤੁਸੀਂ ਪਹਿਲੀ ਵਾਰ ਢੋਲ ਵਜਾਉਣਾ ਜੀ।
ਜਿਹੜਾ ਇਸ ਕੁਸ਼ਤੀ ਵਿੱਚੋਂ ਜੇਤੂ ਰਿਹਾ, ਉਹਦੇ ਲਈ 500 ਰੁਪਇਆ ਸਪੈਸ਼ਲ ਸਰਦਾਰ ਬਹਾਦਰ ਸਿੰਘ ਜੀ ਸੰਧੂ ਸਾਹਿਬ। ਮੇਰੇ ਕੋਲ 500 ਰੁਪਇਆ ਆ ਗਿਆ, ਗੁਰਮੀਤ ਭਲਵਾਨ ਨੂੰ ਫੜਾ ਦਿੱਤਾ ਮੈਂ। ਬਾਲੋਕੀ ਛਿੰਝ ਜਿਹੜਾ ਕੁਸ਼ਤੀ ਦੰਗਲ ਹੋ ਰਿਹਾ ਵਿਸ਼ਵਕਰਮਾ ਡੇ ਤੇ, NRI ਸਾਡੇ ਗੁਰਨਾਮ ਮਾਨ, ਕਸ਼ਮੀਰ ਮਾਨ USA, Baldev ਮਾਨ ਔਰ ਗਗਨ ਹੁੰਦਲ ਕੈਨੇਡਾ, ਗੁਰਜੀਤ ਜਰਮਨ ਵਾਲੇ, ਸੰਧੂ ਸਟੱਡ ਫਾਰਮ, ਪਹਿਲਵਾਨ ਜੱਸਾ ਪੱਟੀ ਆ ਰਿਹਾ ਇੱਥੇ, ਔਰ ਪ੍ਰਿਤਪਾਲ ਫਗਵਾੜਾ, ਭੁਪਿੰਦਰ ਅਜਨਾਲਾ, ਰੌਸ਼ਨ ਕਿਰਲਗੜ੍ਹ, ਰਵੀ ਵੇਹਰਾ ਤੇ ਸ਼ੈਂਟੀ ਬਾਰ, ਇਹ ਮੱਲ ਪੁੱਜ ਰਿਹਾ ਜੀ। ਜਿਹੜੀ ਦੂਸਰੇ ਦਿਨ ਦੀਵਾਲੀ ਤੋਂ ਛਿੰਝ ਹੁੰਦੀ, ਕਈ ਵਾਰ ਮੈਨੂੰ ਵੀ ਆਉਣ ਦਾ ਮੌਕਾ ਮਿਲਿਆ। ਇਹ ਅਮਰੀਕ ਮੀਕਾ ਜੀ ਬਾਲੋਕੀ ਪਿੰਡ ਵਿੱਚ ਜਿਹੜੀ ਛਿੰਝ ਕਰਾਉਂਦੇ। ਲਓ ਜੀ, ਅੱਜ ਦੀ ਝੰਡੀ ਦੀ ਕੁਸ਼ਤੀ ਦੇ ਮੱਲ ਦੋਵੇਂ ਆ ਗਏ ਨੇ। ਅਗਲੇ ਸਾਲ ਸਰਵਣ ਸਿੰਘ ਦਾ ਪੋਤਾ, ਲਖਵੀਰ ਸਿੰਘ ਦਾ ਬੇਟਾ ਹਰਜੀਤ ਸਿੰਘ, ਅਗਲੇ ਸਾਲ ਜੇਕਰ ਉਹਨਾਂ ਦੇ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਤੇ 3100 ਤੇ 2 ਨਾਲ ਗੁਰਜਾਂ ਦੇਵੇ ਗਏ। ਇੱਕ ਵਾਰੀ ਤਾੜੀ ਮਾਰ ਦਿਓ। ਲਓ ਜੀ, ਰੌਸ਼ਨ ਕਿਰਲਗੜ੍ਹ, ਇੱਕ ਵਾਰ ਹੱਥ ਖੜਾ ਕਰਿਓ ਜੀ। ਅੱਜ ਦੀ ਝੰਡੀ ਦੀ ਕੁਸ਼ਤੀ ਰਵੀ ਵੇਹਰਾ, ਮੱਖਣ ਪਹਿਲਵਾਨ ਯੂਕੇ ਦਾ ਪੱਠਾ, ਇਹਨਾਂ ਦੇ ਵਿਚਕਾਰ ਅੱਜ ਦੀ ਝੰਡੀ ਦੀ ਕੁਸ਼ਤੀ। ਵਾਹ ਜੀ ਵਾਹ, ਅੱਜ ਦੀ 1 ਨੰਬਰ ਦੀ ਝੰਡੀ ਦੀ ਕੁਸ਼ਤੀ, ਜਿੱਥੇ ਜ਼ਿੰਮੇਵਾਰੀਆਂ ਵੱਡੀਆਂ। ਟਾਈਮ ਜ਼ਰੂਰ ਦੱਸਿਆ ਜਾਵੇ ਮਾਡਾ ਜੀ, ਇਹਦਾ ਕਿੰਨਾ ਟਾਈਮ ਹੈ ਜੀ? ਡਾਇਰੈਕਟ ਕਿੰਨਾ? 20 ਮਿੰਟ ਡਾਇਰੈਕਟ ਹੈ ਜੀ। ਸ਼ੁਰੂ ਕਰੋ, ਉਸ ਤੋਂ ਬਾਅਦ ਦੇਖਾਂਗੇ ਅਗਲਾ ਟਾਈਮ। 20 ਮਿੰਟ ਡਾਇਰੈਕਟ ਹੈ ਜੀ। ਅੱਜ ਦੀ ਝੰਡੀ ਦੀ ਕੁਸ਼ਤੀ, ਇੱਕ ਵਾਰ ਤਾੜੀ ਮਾਰ ਦਿਓ ਜੀ। ਲਾਈਏ ਫਿਰ ਜੈਕਾਰਾ, ਜੈਕਾਰਾ ਲੱਖ ਦਾਤਾ ਪੀਰ ਦਾ, ਬੋਲ ਸੱਚ ਦਰਬਾਰ ਕੀ, ਬੋਲੇ ਸੋ ਨਿਹਾਲ। ਲਓ ਜੀ, ਅੱਜ ਦੀ ਝੰਡੀ ਦੀ ਕੁਸ਼ਤੀ, ਪਟਕੇ ਦੀ ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਬਹੁਤ ਹੀ ਸ਼ਾਨਦਾਰ ਮੁਕਾਬਲੇ ਹੁਣ ਤੱਕ ਵੇਖਣ ਨੂੰ ਮਿਲੇ, ਸ਼ਾਨਦਾਰ ਕੁਸ਼ਤੀਆਂ ਵੇਖਣ ਨੂੰ ਮਿਲੀਆਂ। ਸਾਰੀਆਂ ਕੁਸ਼ਤੀਆਂ ਇੱਕ ਤੋਂ ਬਾਅਦ ਇੱਕ ਸੀ ਔਰ ਇਸ ਕੁਸ਼ਤੀ ਤੋਂ ਵੀ ਸਾਨੂੰ ਬੜੀ ਉਮੀਦ ਹੈ, ਇਹ ਵੀ ਮੁਕਾਬਲਾ ਵੇਖਣ ਯੋਗ ਹੋਵੇਗਾ। ਔਰ ਇਹਦੇ ਵਿੱਚ ਦੁੱਧ ਮੱਖਣਾਂ ਨਾਲ ਪਲੀਆਂ ਜਵਾਨੀਆਂ, ਉਹਨਾਂ ਦੀਆਂ ਮਿਹਨਤਾਂ, ਕਸਰਤਾਂ ਔਰ ਸਿੱਖੇ ਹੋਏ ਉਸਤਾਦਾਂ ਵਾਲੇ ਦਾਅ, ਅੱਜ ਉਹ ਤੁਹਾਨੂੰ ਇਸ ਮੈਦਾਨ ਦੇ ਵਿੱਚ ਸਾਰੇ ਜੋਸ਼ ਵੇਖਣ ਨੂੰ ਮਿਲਣਗੇ ਔਰ ਕੁਸ਼ਤੀ ਕਲਾ ਦਾ ਉੱਤਮ ਨਮੂਨਾ ਵੇਖਣ ਨੂੰ ਮਿਲੇਗਾ। ਔਰ ਦੁੱਧ ਮੱਖਣਾਂ ਨਾਲ ਪਲੀਆਂ ਜਵਾਨੀਆਂ ਮਿਹਣੋ ਮਿਹਣੀ ਹੋਣਗੀਆਂ ਕਿ ਦੁੱਧ ਪੀਂਦੇ ਆ ਰਕਾਨੇ ਬੂਰੀ ਮੱਝ ਦਾ, ਨਾਲੇ ਖਾਈ ਦੇ ਬਦਾਮ ਲੱਪ ਭਰ ਕੇ, ਮੱਖਣਾ ਇੱਕ ਵਾਰੀ ਗੋਡਵੀਂ ਲਵਾ ਕੇ ਛੱਡੀ ਦੀ, ਉਹ ਜਿਹੜਾ ਸਾਡੀਆਂ ਅੱਖਾਂ ਦੇ ਵਿੱਚ ਰੜਕੇ, ਜਿਹੜਾ ਸਾਡੀਆਂ ਅੱਖਾਂ ਦੇ ਵਿੱਚ ਰੜਕੇ। ਲਓ ਜੀ, ਦੁੱਧ ਮੱਖਣ ਨਾਲ ਪਲੀਆਂ ਜਵਾਨੀਆਂ ਅੱਜ ਮਿਹਨਤ ਕਰ ਰਹੀਆਂ ਮਹਿਣੋ ਮਹਿਣੀ ਹੋ ਰਹੀਆਂ ਕਿ ਜਿਹੜੇ ਪਾਣੀਆਂ ਤੇ ਲਾਉਂਦੇ ਲੋਕੀ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ ਤੇ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਇਹਨਾਂ ਦਾ ਦੁਨੀਆ ਤੇ ਨਾਂ ਮਸ਼ਹੂਰ ਐਵੇਂ ਨਹੀਂ ਹੋਇਆ। ਦਿਨ ਰਾਤ ਕੀਤੀਆਂ ਹੋਈਆਂ ਮਿਹਨਤਾਂ ਦਾ ਸਿੱਟਾ। ਅੱਜ ਮੈਦਾਨ ਦੇ ਵਿੱਚ ਦੋਵੇਂ ਚੋਟੀ ਦੇ ਮੱਲ ਐਨ ਕਹਿੰਦੇ ਆ ਬਈ 10 ਪੰਜਾ ਲੜਾ ਰਿਹਾ। ਜਿੱਦਾਂ ਕਹਿੰਦੇ ਨੇ ਬੇਸੁਰਾ ਗਾਉਣਾ ਮਾੜਾ, ਮਾੜੇ ਤਾਈਂ ਢਾਉਣਾ ਮਾੜਾ, ਕਹਿੰਦੇ ਗਰੀਬਾਂ ਤਾਈਂ ਸਤਾਉਣਾ ਮਾੜਾ ਤੇ ਤਾਪ ਚੜ੍ਹੇ ਨਹਾਉਣਾ ਮਾੜਾ। ਆਖਦੇ ਸਿਆਣੇ ਬਈ ਆਖਰ ਨੂੰ ਮੰਨਣੇ ਪੈਂਦੇ ਰੱਬ ਦੇ ਭਾਣੇ ਵੀ, ਆਹ ਨੂੰ ਮੰਨਣੇ ਪੈਂਦੇ ਰੱਬ ਦੇ ਭਾਣੇ ਵੀ। ਦੁੱਧ ਕੋਲੇ ਬਿੱਲੀ ਬੁਰੀ, ਰਾਹ ਦੇ ਵਿੱਚ ਕਿੱਲੀ ਬੁਰੀ, ਪੱਗ ਬੰਨ੍ਹੀ ਢਿੱਲੀ ਬੁਰੀ, ਫਸਲ ਹੋਈ ਗਿੱਲੀ ਬੁਰੀ, ਕੰਮ ਕਿਸੇ ਆਉਂਦੀ ਨਾ ਤੇ ਠੋਕਰਾਂ ਨੂੰ ਖਾਧੇ ਬਿਨਾ ਅਕਲ ਕਦੇ ਆਉਂਦੀ ਨਾ, ਠੋਕਰਾਂ ਨੂੰ ਖਾਧੇ ਬਿਨਾ ਅਕਲ ਕਦੇ ਆਉਂਦੀ ਨਾ। ਕਹਿੰਦੇ ਠੋਕਰਾਂ ਖਾ ਕੇ ਪਤਾ ਲੱਗਦਾ। ਮਿਹਨਤਾਂ ਵਰਜ਼ਿਸ਼ਾਂ, ਗੁਰੂਆਂ ਤੋਂ ਛਿੱਤਰ ਨਹੀਂ ਜਿਹਨੇ ਖਾਧੇ, ਉਹ ਚੰਗਾ ਬਣ ਸਕਦਾ। ਅੱਜ ਕੱਲ੍ਹ ਤੇ ਵੈਸੇ ਪਾਬੰਦੀ ਲੱਗੀ ਹੋਈ ਹੈ, ਹੁਣ ਤੇ ਮਾਸਟਰ ਨਿਆਣੇ ਨੂੰ ਝਿੜਕ ਹੀ ਨਹੀਂ ਸਕਦੇ। ਉਹ ਕਹਿੰਦਾ, ਭਾਈ ਤੈਨੂੰ ਮੈਂ ਤੇਰੀ ਡਿਊਟੀ ਤੋਂ ਮੈਂ ਤੈਨੂੰ ਲਹਾ ਦਊਂਗਾ। ਤੇ ਇਸੇ ਕਰਕੇ ਬੱਚਿਆਂ ਨੂੰ ਕੋਈ ਚੱਜ ਅਚਾਰ ਨਹੀਂ ਆ ਰਿਹਾ। ਇਹ ਇੱਕ ਕਾਰਨ ਹੈ। ਆਓ, ਆਚਾਰ, ਵਿਵਹਾਰ ਤੇ ਕਿਰਦਾਰ ਇਹ ਸਿੱਖਣੇ ਆ ਤੇ ਚੰਗੇ ਗੁਰੂ ਕੋਲ ਜਾਣਾ ਜ਼ਰੂਰੀ ਹੈ। ਤੋ ਮੈਦਾਨ 'ਚ ਇਸ ਟਾਈਮ ਮਿਹਨਤਾਂ ਬੋਲਣਗੀਆਂ, ਕਮਾਈਆਂ ਬੋਲਣਗੀਆਂ, ਇਹਨਾਂ ਦੇ ਜੋਸ਼ ਬੋਲਣਗੇ, ਹਿੰਮਤਾਂ ਬੋਲਣਗੀਆਂ। ਵਾਹ ਜੀ ਵਾਹ। ਕਹਿੰਦੇ ਹਿੰਮਤ ਅੱਗੇ ਲਕਸ਼ਮੀ ਤੇ ਪੱਖੇ ਅੱਗੇ ਪੌਣ। ਵਾਹ ਜੀ ਵਾਹ। ਪੂਰੇ ਪਟਾਕੇ ਪੈਣਗੇ ਜੀ ਅੱਜ ਦੇ ਛਿੰਝ ਦੇ ਵਿੱਚ। ਇੱਕ ਵਾਰ ਤਾੜੀ ਮਾਰ ਦਿਓ, ਥੋੜ੍ਹਾ ਜੋਸ਼ ਪੈਦਾ ਕਰੀਏ, ਕੁਸ਼ਤੀ ਨੂੰ ਥੋੜ੍ਹਾ ਤੇਜ਼ ਕਰੀਏ। ਸਮਾਂ ਵੀ ਠੰਡਾ ਹੋ ਗਿਆ, ਪਰ ਬਹੁਤਾ ਵੀ ਨਹੀਂ ਠੰਡਾ। ਪਹਿਲਾਂ ਹਵਾ ਚੱਲਦੀ ਸੀ, ਹੁਣ ਤਾਂ ਖਲੋ ਹੀ ਗਈ। ਹੁਣ ਤੇ ਪੂਰਾ ਵੱਟ ਪੈ ਗਿਆ। ਤੇ ਉਧਰ ਕਹਿੰਦੇ ਵੱਟ ਪੈ ਗਿਆ ਤੇ ਰੱਬ ਨੇ ਪਾਤਾ ਵੱਟ, ਤੇ ਇੱਧਰ ਕੁਸ਼ਤੀ ਵਿੱਚ ਵੀ ਪੂਰੇ ਕੱਢਣੇ ਆਪਾਂ ਵੱਟ। ਸ਼ਾਬਾਸ਼, ਮੈਦਾਨ ਦੇ ਵਿੱਚ ਅੱਜ ਦੀ ਝੰਡੀ ਦੀ ਕੁਸ਼ਤੀ ਚੱਲਦੀ ਹੋਈ। ਵਾਹ ਜੀ ਵਾਹ। ਕਿ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਮੱਚੇ ਭਾਂਬੜ ਅੰਗਿਆਰਿਆਂ ਦਾ। ਰਾਜੇ ਖੇਲੇ ਹੌਸਲੇ ਦੀ ਗੱਲ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਅੱਜ ਪਤਾ ਲੱਗੂ ਹਿੰਮਤਾਂ ਦਾ, ਹੌਸਲੇ ਦਾ। ਬੁਲੰਦ ਹੌਸਲੇ ਜਿਨ੍ਹਾਂ ਦੇ, ਉਹ ਪੁੱਜਦੇ ਅਰਸ਼ਾਂ ਤੀਕ। ਬੋਲ ਉਹਨਾਂ ਦੇ ਮੀਕਿਆ ਹੁੰਦੇ ਪੱਥਰ ਉੱਤੇ ਲੀਕ, ਬੋਲ ਉਹਨਾਂ ਦੇ ਸੰਧੂਆ ਹੁੰਦੇ ਪੱਥਰ ਉੱਤੇ ਲੀਕ। ਸਾਡੇ ਅੱਜ ਨਹੀਂ ਕੱਲ੍ਹ ਦਾ ਇਤਿਹਾਸ ਬਣਨਾ ਹੈ, ਅਸੀਂ ਕਿੱਥੇ ਖਲੋਣਾ ਹੈ, ਕੋਈ ਤਾਂ ਫੈਸਲਾ ਕਰੀਏ, ਕੋਈ ਤਾਂ ਫੈਸਲਾ ਕਰੀਏ। ਫੈਸਲਾ ਤੁਹਾਡੇ ਹੱਥ, ਕੌਣ ਜਿੱਤੂ ਕੌਣ ਹਾਰੂ, ਸਮੇਂ ਦੀਆਂ ਬਾਤਾਂ। ਆਹ ਰੌਸ਼ਨ ਇੱਕ ਨਵੀਂ ਰੌਸ਼ਨੀ ਲੈ ਕੇ ਆਇਆ ਕੁਸ਼ਤੀ ਮੈਦਾਨ ਦੇ ਵਿੱਚ।
ਰੌਸ਼ਨ ਆਪਣੇ ਵੱਲੋਂ ਪੂਰਾ ਤਾਨ, ਪੂਰਾ ਜ਼ੋਰ ਲਾਉਂਦਾ ਹੋਇਆ, ਦਾਅ ਮਾਰਨ ਦੀ ਕੋਸ਼ਿਸ਼ ਕਰਦਾ ਹੋਇਆ ਰੌਸ਼ਨ ਕਿਰਲਗੜ੍ਹ। ਦੂਸਰੇ ਪਾਸੇ ਸਾਡੇ ਇਸ ਦਰਿਆ, ਸਤਲੁਜ ਦਰਿਆ ਦੇ ਕੰਢੇ ਤੇ ਵਸਿਆ ਪਿੰਡ ਵੇਹਰਾ, ਕਿ ਅਸੀਂ ਕੋਰੇ ਜਿਹੇ ਸੁਭਾਅ ਦੇ ਦੇਸੀ ਲੋਕ ਆਂ ਤੇ ਦਿਲ ਦਰਿਆਵਾਂ ਵਰਗੇ। ਦਿਲ ਦਰਿਆ, ਦਿਲ ਦਰਿਆ ਸਮੁੰਦਰੋਂ ਡੂੰਘੇ, ਕਹਿੰਦੇ ਕੌਣ ਦਿਲਾਂ ਦੇ ਜਾਣੇ। ਵਿੱਚੇ ਚੱਪੂ, ਵਿੱਚੇ ਵਿਹੜੇ, ਵਿੱਚੇ ਵੰਝ ਮੁਹਾਣੇ। 14 ਤਬਕ ਦਿਲੇ ਦੇ ਅੰਦਰ ਤੰਬੂ ਵਾਂਗੂ ਤਾਣੇ। ਉਹ ਬੁੱਲ੍ਹੇ ਸ਼ਾਹ ਦਿਲ ਉੱਥੇ ਦਈਏ ਜਿੱਥੇ ਅਗਲਾ ਵੀ ਪੀੜ ਪਛਾਣੇ, ਅਗਲਾ ਵੀ ਰਮਜ਼ ਪਛਾਣੇ। ਰਵੀ ਵੇਹਰਾ, ਰੌਸ਼ਨ ਕਿਰਲਗੜ੍ਹ ਥੋੜ੍ਹੀ ਜਿਹੀ ਸੱਟ ਮਹਿਸੂਸ ਕਰਦਾ ਹੋਇਆ। ਪਰਮਾਤਮਾ ਸੱਟਾਂ ਫੇਟਾਂ ਤੋਂ ਬਚਾ ਕੇ ਰੱਖੇ ਇਹਨਾਂ ਪਹਿਲਵਾਨਾਂ ਨੂੰ। ਇਹ ਪਹਿਲਵਾਨਾਂ ਤੇ ਰੱਬ ਦੀ ਮਿਹਰ ਸਿੱਧੀ, ਖੁਸ਼ ਨਸੀਬੀਆਂ ਰੰਗ ਵਿਖਾਉਂਦੇ ਨੇ। ਪਹਿਲਵਾਨ ਪਹਾੜ ਨੇ ਹਿੰਮਤਾਂ ਦੇ, ਘੁਲਣਾ ਜ਼ਿੰਦਗੀ ਨਾਲ ਸਿਖਾਉਂਦੇ ਨੇ, ਘੁਲਣਾ ਜ਼ਿੰਦਗੀ ਨਾਲ ਸਿਖਾਉਂਦੇ ਨੇ। ਜਗਜੀਤ ਸਿੰਘ UAE, Dubai ਵਾਲੇ ਵੀਰ ਰਵੀ ਵੇਹਰਾ ਦਾ 5000 ਨਾਲ ਸਪੈਸ਼ਲ ਸਨਮਾਨ ਕਰਨਗੇ ਅਗਰ ਉਹ ਕੁਸ਼ਤੀ ਜਿੱਤਦੇ ਆ। ਜਗਜੀਤ ਸਿੰਘ UAE ਰਵੀ ਵੇਹਰਾ ਦਾ 5000 ਰੁਪਈਆਂ ਨਾਲ ਅੱਜ ਸਪੈਸ਼ਲ ਸਨਮਾਨ ਕਰਨਗੇ। ਮਾਣ, ਮਾਣ ਹੈ ਸਾਨੂੰ ਪੰਜਾਬੀਆਂ ਦਾ, ਮਾਣ ਹੈ ਪੰਜਾਬੀ ਬੋਲੀ ਦਾ, ਮਾਣ ਹੈ ਪੰਜਾਬੀ ਹੋਣ ਦਾ, ਤੇ ਮਾਣ ਹੈ ਪੰਜਾਬ ਦੇ ਇਤਿਹਾਸ ਦਾ, ਤੇ ਮਾਣ ਹੈ ਪੰਜਾਬ ਦੀ ਇਸ ਕੁਸ਼ਤੀ ਦਾ, ਜਿਸ ਕੁਸ਼ਤੀ ਨੂੰ ਪੂਰਾ ਵਰਲਡ ਅੱਜ ਸਾਡੇ ਵੱਲ ਵੇਖ ਕੇ ਖੇਡ ਰਿਹਾ ਹੈ ਔਰ ਸ਼ਾਨਦਾਰ ਤਰੀਕੇ ਨਾਲ ਓਲੰਪਿਕ ਵਿੱਚ ਵੀ ਕੁਸ਼ਤੀ ਨੂੰ ਮਾਨਤਾ ਮਿਲੀ ਹੋਈ ਹੈ। ਔਰ ਅੱਜ ਤੁਹਾਡੇ ਨਗਰ ਦੇ ਵਿੱਚ ਹਰਾ ਬੱਕਰਾ ਪਿੰਡ ਦੇ ਵਿੱਚ ਕੁਸ਼ਤੀ ਦੰਗਲ ਚੱਲ ਰਿਹਾ ਔਰ ਅੱਜ ਦੀ ਫਾਈਨਲ ਪਟਕੇ ਦੀ ਝੰਡੀ ਦੀ ਕੁਸ਼ਤੀ ਮੈਦਾਨ ਦੇ ਵਿੱਚ ਚੱਲ ਰਹੀ ਹੈ। ਵੇਖਦੇ ਕਿ ਕੌਣ ਅੱਜ ਜਿੱਤਦਾ ਤੇ ਕੌਣ ਅੱਜ ਹਾਰਦਾ। ਇਹ ਪਹਿਲਵਾਨੀ ਵਾਲਾ ਪੂਰਾ ਨਾਮ ਜੱਗ ਤੇ, ਛਿੰਝਾਂ ਵਿੱਚ ਮੱਲ ਬੜੇ ਸੋਹਣੇ ਲੱਗਦੇ, ਢਾਕ ਕਦੇ ਧੋਬੀ ਕਲਾਂ ਜੰਗ ਵੱਜਦੇ, ਛਿੰਝਾਂ ਵਿੱਚ ਮੱਲ ਮਨਮੋਹਣੇ ਲੱਗਦੇ, ਛਿੰਝਾਂ ਵਿੱਚ ਮੱਲ ਬੜੇ ਸੋਹਣੇ ਲੱਗਦੇ। ਛਿੰਝਾਂ ਦਾ ਹੁਣ ਸੀਜ਼ਨ ਮਿੱਤਰੋ, ਤੇ ਪੈਣੇ ਰੋਜ਼ ਪਟਾਕੇ, ਖਾਣ ਖੁਰਾਕਾਂ ਖੁੱਲ੍ਹੀਆਂ ਗੱਭਰੂ।
ਹਾਂ, ਹਾਂ, ਲਾਸਟ।
ਸਖਤ ਮਿਹਨਤਾਂ ਲਾ ਕੇ, ਕਿਹੜੇ ਮੱਲ ਦੀ ਤੂਤੀ ਬੋਲੇ, ਕਿਹੜੇ ਮੱਲ ਨੂੰ ਢਾਹ ਕੇ, ਉਹ ਜੱਸੀਆ ਤੂੰ ਵੀ ਨਾਮ ਕਮਾ ਲੈ ਪਹਿਲਵਾਨੀ ਦਾ ਜੱਸ ਗਾ ਕੇ, ਪਹਿਲਵਾਨੀ ਦਾ ਜੱਸ ਗਾ ਕੇ। ਵਾਹ ਜੀ ਵਾਹ। ਸੰਧੂ ਸ਼ਾਮਪੁਰੀਆ ਸਟੱਡ ਫਾਰਮ ਵਾਲੇ, ਜਿਹੜੀ ਬਾਲੋਕੀ ਕੁਸ਼ਤੀ ਦੰਗਲ ਹੁੰਦਾ ਹੈ ਦੀਵਾਲੀ ਤੋਂ ਦੂਸਰੇ ਦਿਨ ਵਿਸ਼ਵਕਰਮਾ ਡੇ ਤੇ, ਉਸ ਤੇ 2100 ਰੁਪਈਏ ਨਾਲ ਮਾਢੇ ਭਲਵਾਨ ਦਾ ਸਪੈਸ਼ਲ ਉੱਤੇ ਸਨਮਾਨ ਕੀਤਾ ਜਾਵੇਗਾ। ਇੱਕ ਵਾਰ ਤਾੜੀ ਮਾਰ ਦਿਓ। ਮਾਢੇ ਭਲਵਾਨ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ, ਬਹੁਤ ਵਧੀਆ ਜੋੜ ਬਣਾਏ, ਬਹੁਤ ਵਧੀਆ ਅਖਾੜੇ ਬੁਲਾਏ, ਸੋਹਣੇ ਸੋਹਣੇ ਮੱਲ ਇੱਥੇ ਸੱਦ ਕੇ ਉਹਨਾਂ ਦੀਆਂ ਕੁਸ਼ਤੀਆਂ ਜਿਹੜੀਆਂ ਮੁਕਾਬਲੇ ਕਰਵਾਏ। ਇਸ ਲਈ ਮਾਢਾ ਪਹਿਲਵਾਨ ਜੀ ਵਧਾਈ ਦੇ ਪਾਤਰ ਨੇ। ਇਸ ਟਾਈਮ ਰਵੀ, ਰਵੀ, ਰੌਸ਼ਨ, ਰਵੀ, ਰੌਸ਼ਨ ਕੋਸ਼ਿਸ਼ ਕਰਦੇ ਹੋਏ। कोशिश करने वालों की कभी हार नहीं होती, हौसला किए बिना यूं ही जय जयकार नहीं होती, हिम्मत करने वालों की कभी हार नहीं होती। ਵਾਹ ਜੀ, ਜੇ ਹੋਵੇ ਹੌਸਲਾ ਬੰਦੇ 'ਚ, ਫੇਰ ਹੀ ਜਿੱਤਾਂ ਪ੍ਰਾਪਤ ਕਰ ਸਕਦਾ ਹੈ। ਕਿ ਰਾਹ ਪੁੱਛ ਕੇ ਸਫਰੀ ਤੁਰਨ ਜੋ ਰਹਿ ਜਾਂਦੇ ਅੱਧ ਵਿਚਕਾਰ, ਹਿੰਮਤ ਵਾਲੇ ਸੂਰਮੇ ਲੰਘ ਜਾਂਦੇ ਨੇ ਪਾਰ। ਤੇ ਮੱਥੇ ਜਿਨ੍ਹਾਂ ਦੇ ਤਿਲਕ ਬਹਾਦਰੀ ਦਾ, ਉਹ ਮੱਖਣਾ ਕਦੇ ਨਾ ਲਾਉਂਦੇ ਦੇਰ। ਸਫਰੀ ਮਰਦ ਮੈਦਾਨ ਦੇ, ਸ਼ੇਰ ਵੀ ਲੈਂਦੇ ਘੇਰ। ਸਫਰੀ ਮਰਦ ਮੈਦਾਨ ਦੇ, ਸ਼ੇਰ ਵੀ ਲੈਂਦੇ ਘੇਰ।
ਭਾਜੀ, ਲਾਈਟ ਚੱਲ ਪਈ ਆ।
ਰਵੀ ਪਹਿਲਵਾਨ ਦੀਆਂ ਕੁਸ਼ਤੀਆਂ ਤਕਰੀਬਨ ਉੱਚ ਕੋਟੀ ਦੇ ਸਾਰੇ ਮੱਲਾਂ ਨਾਲ ਹੋਈਆਂ, ਚਾਹੇ ਉਹ ਜੱਸਾ ਪੱਟੀ ਹੋਵੇ, ਚਾਹੇ ਸਿਕੰਦਰ ਪਹਿਲਵਾਨ ਮਹਾਰਾਸ਼ਟਰ ਵਾਲੇ ਹੋਣ, ਹਰ ਪਹਿਲਵਾਨ ਨਾਲ ਰਵੀ ਦੀਆਂ ਕੁਸ਼ਤੀਆਂ ਹੋਈਆਂ। ਉਧਰ ਰੌਸ਼ਨ ਕਿਰਲਗੜ੍ਹ, ਉਹ ਵੀ ਤਕੜਾ ਪਹਿਲਵਾਨ ਹੈ, ਜੇਤੂ ਪਹਿਲਵਾਨ। ਬੱਲੇ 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 ਬੱਲੇ, ਤੂਤੀ ਬੋਲਦੀ ਆ ਪੂਰੀ ਪਹਿਲਵਾਨੀ ਦੀ ਦੋਵੇਂ ਮੱਲਾਂ ਦੀ। ਇਸੇ ਕਰਕੇ ਦੋਵਾਂ ਨੂੰ ਅੱਜ ਚੂਜ਼ ਕੀਤਾ, ਚੁਣ ਕੇ ਇੱਥੇ ਲਿਆਂਦਾ। ਵੇਖਦੇ ਆ ਕਿ ਅੱਜ ਇੱਥੇ ਕੌਣ ਬਾਜੀ ਜਿੱਤਦਾ ਤੇ ਕੌਣ ਬਾਜੀ ਹਾਰਦਾ। ਇਹ ਆਉਣ ਵਾਲਾ ਸਮਾਂ ਦੱਸੇਗਾ, ਆਉਣ ਵਾਲੇ ਵਕਤ ਪਤਾ ਲੱਗੇਗਾ ਕਿਹੜੇ ਪਹਿਲਵਾਨ ਨੇ ਵੱਧ ਡੰਡ ਬੈਠਕਾਂ ਮਾਰੀਆਂ, ਤੜਕੇ ਉੱਠ ਕੇ ਵਰਜ਼ਿਸ਼ਾਂ ਕੀਤੀਆਂ, ਮਿਹਨਤਾਂ ਕੀਤੀਆਂ, ਕਿਉਂਕਿ ਡੰਡ ਬੈਠਕਾਂ ਬਾਝ ਨਾ ਮੱਲ ਬਣਦੇ, ਹਿਸਾਬ ਆਵੇ ਨਾ ਬਾਝ ਪਹਾੜਿਆਂ ਦੇ, ਮਰਦਾਂ ਬਾਝ ਨਾ ਮਹਿਫਲਾਂ ਸੋਹੰਦੀਆਂ ਨੇ ਤੇ ਜੰਜਾਂ ਸੋਹੰਦੀਆਂ ਨਾ ਬਾਝ ਲਾੜਿਆਂ ਦੇ। ਇਹ ਹੌਸਲੇ ਵਾਲੀ ਗੱਲ ਹੈ, ਕੁਸ਼ਤੀ ਹੌਸਲੇ ਵਾਲੀ ਗੱਲ ਹੈ ਕਿ ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਹੀ ਜੀ ਛੱਡੇ। ਕੁਸ਼ਤੀ ਜੀਦਾਰੀ, ਕੁਸ਼ਤੀ ਜੀਦਾਰੀ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ। ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਹੀ ਜੀ ਛੱਡੇ। ਕਿਹਾ ਕਦੇ ਉਸਤਾਦਾਂ ਦਾ ਮੋੜੀਏ ਨਾ, ਭਾਵੇਂ ਵਿੱਚ ਖਰਾਸ ਦੇ ਪੀਹ ਛੱਡੇ। ਮਿਹਰ ਦੀਨਾ ਉਸਤਾਦਾਂ ਦੇ ਹੋਣ ਦਰਸ਼ਨ ਤੇ ਪਾਣੀ ਪੈਰਾਂ ਦਾ ਧੋ ਕੇ ਪੀ ਛੱਡੇ, ਪਾਣੀ ਪੈਰਾਂ ਦਾ ਧੋ ਕੇ। 1000 ਰੁਪਇਆ ਸਪੈਸ਼ਲ ਆ ਗਿਆ ਜੀ। ਸਾਡੇ ਪ੍ਰਬੰਧਕ ਕਮੇਟੀ ਗਰੇਵਾਲ ਸਾਹਿਬ, ਉਹ ਕਹਿੰਦੇ ਜਿਹੜਾ ਜੇਤੂ ਰਿਹਾ, 1000 ਰੁਪਇਆ ਗੁਰਪਾਲ ਭਾਜੀ ਕਹਿੰਦੇ ਆ, ਉਹਨੂੰ ਸਪੈਸ਼ਲ ਇਨਾਮ ਦਿੱਤਾ ਜਾਵੇਗਾ, ਜਿਹੜਾ ਇਸ ਕੁਸ਼ਤੀ ਵਿੱਚ ਜੇਤੂ ਰਿਹਾ। ਕੁੰਦੂ ਪਹਿਲਵਾਨ ਕੋਲ 1500 ਰੁਪਇਆ ਪਹੁੰਚ ਗਿਆ। 1000 ਸਾਡੇ ਪ੍ਰਬੰਧਕੀ ਕਮੇਟੀ ਵਿੱਚੋਂ ਗਰੇਵਾਲ ਪਰਿਵਾਰ ਵੱਲੋਂ। 5 ਮਿੰਟ ਬਾਕੀ, 10 ਮਿੰਟ, 10 ਮਿੰਟ ਟਾਈਮ ਨਿਕਲ ਚੁੱਕਾ। ਕਮਲ ਪਹਿਲਵਾਨ ਕੈਮਾਲੇ ਵਾਲੇ ਬਤੌਰ ਮੁਨਸਫ, ਬਤੌਰ ਰੈਫਰੀ। 500 ਰੁਪਇਆ ਪੱਡਾ ਸਾਹਿਬ, ਸਾਡੇ ਬਹੁਤ ਪਿਆਰੇ ਮਿੱਤਰ, ਮੇਰੇ ਬੋਲਾਂ ਤੋਂ ਖੁਸ਼ ਹੋ ਕੇ 500 ਰੁਪਇਆ ਸਪੈਸ਼ਲ ਮੇਰੇ ਵਾਸਤੇ ਭੇਜ ਰਹੇ ਆ। ਗੁਰਿੰਦਰ ਸਿੰਘ ਜੀ ਪੱਡਾ ਸਾਹਿਬ, ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਲੱਗਦਾ ਹੋਇਆ ਜ਼ੋਰ, ਵਾਹ ਜੀ ਵਾਹ।
ਮਿੱਟੀ 'ਚ ਮਿੱਟੀ ਹੋ ਕੇ ਰਹਿਣਾ ਪੈਂਦਾ ਐ। ਇਹ ਉਹੀ ਮਿੱਟੀ ਹੈ ਜਿਹਨੂੰ ਫਰੀਦ ਸਾਹਿਬ ਕਹਿੰਦੇ ਹੁੰਦੇ ਸੀ ਕਿ ਫਰੀਦਾ ਖਾਕ ਨਾ ਨਿੰਦੀਐ, ਖਾਕ ਜੇਡ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਕਿ एक मिट्टी खाक थे हम, एक मिट्टी खाक हैं, उसकी मर्जी है हमें साहिरा करे दरिया करे, उसकी मर्जी है हमें साहिरा करे दरिया करे। ਉੱਡਦੀ ਹੋਈ ਮਿੱਟੀ, ਉੱਡਦੀ ਹੋਈ ਧੂੜ, ਐਨ ਕਹਿੰਦੇ ਗਹਿ ਗੱਚ ਮੁਕਾਬਲਾ, ਇੱਕੋ ਜਿਹੇ ਪਹਿਲਵਾਨ, ਇੱਕੋ ਜਿਹਾ ਸਰੀਰ, ਇੱਕੋ ਜਿਹੇ ਸਰੀਰ, ਇੱਕੋ ਜਿਹੀ ਜਾਨ ਚੋਂ ਸੂਰਮੇ ਨੂੰ ਮਿਹਣਾ ਹੁੰਦਾ ਭੱਜਣਾ ਮੈਦਾਨ ਚੋਂ, ਸੂਰਮੇ ਨੂੰ ਮਿਹਣਾ ਹੁੰਦਾ ਭੱਜਣਾ ਮੈਦਾਨ ਚੋਂ। ਦੋ ਸੂਰਮਿਆਂ ਦੇ ਵਿਚਕਾਰ ਅਜ ਦਾ ਗਹਿ ਗੱਚ ਮੁਕਾਬਲਾ, ਕੌਣ ਜਿੱਤਦਾ, ਕੌਣ ਹਰਦਾ, ਬਾਤਾਂ ਸਮੇਂ ਦੀਆਂ, ਬਾਤਾਂ ਸਮੇਂ ਦੀਆਂ। ਵਾਹ ਜੀ ਵਾਹ। ਸੋ ਗੱਲਾਂ ਦਾ ਕੰਮ ਮੱਖਣ ਦਾ ਤੇ ਘੁਲਣ ਦਾ ਕੰਮ ਰਵੀ ਦਾ ਤੇ ਰੌਸ਼ਨ ਦਾ। ਗੱਲਾਂ ਬਾਤਾਂ ਨਾਲ ਨਹੀਂ ਉਹ ਸ਼ੇਰ ਬਣਦੇ, ਹਿੰਮਤਾਂ ਨਾਲ ਅਣਖੀ ਦਲੇਰ ਬਣਦੇ। ਆਪਣੇ ਪੈਰਾਂ ਤੇ ਖੜ੍ਹ, ਕਿਸੇ ਨੂੰ ਨਾ ਵੇਖ ਸੜ। ਕਹਿੰਦਾ ਸੂਰਮੇ ਤਾਂ ਛੋਹੰਦੇ ਸਦਾ ਹੀ ਬੁਲੰਦੀਆਂ, ਮੱਖਣਾ ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ, ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ। ਅੱਜ ਕਿਹਦੇ ਲੇਖਾਂ 'ਚ ਸਲਾਮਾਂ, ਕਿਹਦੇ ਲੇਖਾਂ 'ਚ ਝੰਡੀ, ਵਕਤ ਦੱਸੇਗਾ। ਦੋਵੇਂ ਉੱਚ ਕੋਟੀ ਦੇ ਮੱਲ। ਰਵੀ ਵੇਹਰਾ ਐਸ ਟਾਈਮ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹੈ। ਐਨ ਦੋਵੇਂ ਪਹਿਲਵਾਨ ਚੁਕੰਨੇ। ਕਹਿੰਦੇ ਜਿਸ ਬੰਦੇ ਨੂੰ ਆਪਣੇ ਵਿਰੋਧੀ ਖਿਡਾਰੀ ਦਾ ਜਾਂ ਵਿਰੋਧੀ ਪਿੰਡ ਵਿੱਚ ਭਾਵੇਂ ਕੋਈ ਬੰਦਾ ਹੋਵੇ, ਉਹਦੀ ਤਾਕਤ ਦਾ ਨਹੀਂ ਪਤਾ, ਉਹ ਕਦੇ ਕਿਸੇ ਮੈਦਾਨ ਨੂੰ ਫਤਿਹ ਨਹੀਂ ਕਰ ਸਕਦਾ। ਆਪਣੀ ਤਾਕਤ ਦਾ ਹਰ ਕਿਸੇ ਨੂੰ ਪਤਾ ਹੁੰਦਾ, ਪਰ ਸਵਾਦ ਤਾਂ ਆ ਜੇ ਤੁਹਾਨੂੰ ਵਿਰੋਧੀ ਦੀ ਤਾਕਤ ਦਾ ਪਤਾ ਹੋਵੇ। ਉਹਨੂੰ ਅਜ਼ਮਾਉਣਾ ਪੈਂਦਾ, ਪਰਖਣਾ ਪੈਂਦਾ ਉਹਦੇ ਬਾਰੇ। ਬੱਲੇ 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 ਬੱਲੇ। ਕੜਾਵਾ ਭਰਦਾ ਹੋਇਆ ਨੌਜਵਾਨ, ਲੰਗੋਟ ਦੀ ਮਜ਼ਬੂਤ ਪਕੜ ਬਣਾਉਂਦਾ ਹੈ ਰਵੀ ਤੇ ਦੂਸਰੇ ਪਾਸੇ ਰੌਸ਼ਨ, ਕਿਉਂਕਿ ਇਹ ਹੈ ਰਵਾਇਤੀ ਸਾਡੀ ਖੇਡ ਕੁਸ਼ਤੀ। ਵਾਹ ਜੀ ਵਾਹ, ਕੁਸ਼ਤੀ ਵਿੱਚ ਆਉਂਦਾ ਹੋਇਆ ਆਨੰਦ। ਜੇਕਰ ਕੁਸ਼ਤੀ ਦਾ ਆਨੰਦ ਆ ਰਿਹਾ ਹੋਵੇ, ਇੱਕ ਵਾਰ ਤਾੜੀ ਮਾਰ ਕੇ ਦੱਸੋ ਜਰਾ। ਸ਼ਾਮਾਂ ਢਲ ਗਈਆਂ, ਸ਼ਾਮਾਂ ਪੈ ਗਈਆਂ ਔਰ ਹਾਲੇ ਵੀ ਕੁਸ਼ਤੀ ਮੈਦਾਨ ਦੇ ਵਿੱਚ ਜਿਉਂ ਦੀ ਤਿਉਂ। ਦੋਵੇਂ ਪਹਿਲਵਾਨ ਆਪਣੇ ਵੱਲੋਂ ਤਕੜੀ ਕੋਸ਼ਿਸ਼ ਕਰਦੇ ਹੋਏ, ਦਾਅ ਪੇਚ ਮਾਰਦੇ ਹੋਏ, ਕਿਉਂਕਿ ਕੁਸ਼ਤੀ ਦਾਅ ਪੇਚ ਦੀ, ਕੁਸ਼ਤੀ ਆਰ ਪਾਰ ਦੀ, ਕੁਸ਼ਤੀ ਕਹਿੰਦੇ ਜਿੱਤ ਹਾਰ ਦੀ। ਮੈਦਾਨ ਦੇ ਵਿਚਕਾਰ ਲੈ ਜਾਓ ਕੁਸ਼ਤੀ ਨੂੰ, ਤਾਂ ਕਿ ਗੁਰਪਾਲ ਬਾਜੀ ਕਹਿੰਦੇ ਪੂਰਾ ਆਨੰਦ ਆ ਸਕੇ। ਗਰੇਵਾਲ ਪਰਿਵਾਰ, ਸਾਡਾ ਆਪਣਾ ਪਰਿਵਾਰ, ਸਰਦਾਰ ਹਰਚਰਨ ਸਿੰਘ ਜੀ ਗਰੇਵਾਲ, ਧੰਨਵਾਦ ਸਾਰੇ ਪਰਿਵਾਰ ਦਾ। ਸਾਰੇ ਵੀਰਾਂ ਵੱਲੋਂ ਵੱਡੇ ਮਾਣ ਸਤਿਕਾਰ। ਕੁਸ਼ਤੀ ਦੇ ਅੱਜ ਦੇ ਇਸ ਮੈਦਾਨ ਦੇ ਵਿੱਚ ਵੱਡੇ ਜੋਸ਼, ਸਾਰੇ ਪਰਿਵਾਰਾਂ ਦੀ ਵੱਡੀ ਮਿਹਨਤ ਦਾ ਸਿੱਟਾ ਇਹ ਕੁਸ਼ਤੀ ਇੱਥੇ ਤੱਕ ਪੁੱਜੀ ਹੈ। ਸਰਦਾਰ ਤਜਿੰਦਰਪਾਲ ਸਿੰਘ ਸਰਪੰਚ, ਸਰਦਾਰ ਹਰਨੇਕ ਸਿੰਘ ਜੀ ਗਰੇਵਾਲ, ਸਰਦਾਰ ਹਰਦੀਪ ਸਿੰਘ ਜੀ ਗਰੇਵਾਲ, ਅੰਮ੍ਰਿਤਪਾਲ ਸਿੰਘ ਜੀ ਗਗਨ ਯੂਕੇ, ਜਗਨਿੰਦਰ ਸਿੰਘ ਜੀ ਚਤਰਥ, ਜਸਕਰਨ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਬਾਜਵਾ, ਮਨਪ੍ਰੀਤ ਸਿੰਘ ਜੀ ਬਾਜਵਾ, ਜਸਵਿੰਦਰ ਸਿੰਘ ਜੀ ਜੋਸਨ, ਸਰਬਜੀਤ ਸਿੰਘ ਜੀ ਜੋਸਨ ਕੈਨੇਡਾ, ਗੁਰਮੇਜ ਸਿੰਘ ਜੀ ਕੰਗ ਔਰ ਕੁਲਜੀਤ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ, ਸਰਦਾਰ ਅਵਤਾਰ ਸਿੰਘ ਜੀ ਧਾਲੀਵਾਲ ਸਾਹਿਬ, ਸਾਰੇ ਪਰਿਵਾਰਾਂ ਦਾ, ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਸੰਧੂ ਸਟੱਡ ਫਾਰਮ, ਸਾਡੇ ਭਾਈ ਸਰਦਾਰ ਬਹਾਦਰ ਸਿੰਘ ਜੀ ਸੰਧੂ ਸਾਹਿਬ, ਅੰਕਲ ਜੀ ਔਰ ਸੁੱਖਾ ਭਾਜੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਸਭ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਸਾਰੇ ਹੱਸਦੇ ਵਸਦੇ ਰਹਿਣ। 5 ਮਿੰਟ ਦਾ ਟਾਈਮ ਬਾਕੀ ਹੈ, ਰੈਫਰੀ ਵੱਲੋਂ ਇਸ਼ਾਰਾ ਔਰ ਇੱਕ ਇੱਕ ਦਾਅ ਤੇ ਪੂਰੀ ਤਰ੍ਹਾਂ ਪੈਨੀ ਨਜ਼ਰ ਰੱਖਦੇ ਹੋਏ ਕਮਲ ਕੈਮ ਵਾਲਾ। ਵੇਖਦੇ ਹਾਂ ਕਿ ਅਗਲੇ 5 ਮਿੰਟਾਂ ਵਿੱਚ ਕਿਸਮਤ ਕਿਸ ਦਾ ਦਰਵਾਜ਼ਾ ਖੋਲ੍ਹਦੀ ਹੈ। ਇਹ ਗੱਲਾਂ ਸਾਰੀਆਂ ਖੇਡਾਂ ਕਿਸਮਤ ਦੀਆਂ। ਕਈ ਵਾਰ ਬੰਦਾ ਸੈਂਕੜਾ ਮਾਰ ਦਿੰਦਾ ਤੇ ਕਈ ਵਾਰ ਜ਼ੀਰੋ ਤੇ ਵੀ ਆਊਟ ਹੋ ਜਾਂਦਾ। ਸੋ ਇਹ ਕਿਸਮਤ ਦੇ ਸੌਦੇ ਨੇ। ਮਿਹਨਤਾਂ ਬਹੁਤ ਹੁੰਦੀਆਂ ਨੇ, ਪਰ ਕਦੇ ਕਦੇ ਕੋਈ ਦਿਨ ਵੀ ਹੁੰਦਾ ਕਿਸੇ ਮੱਲ ਪਹਿਲਵਾਨ ਦਾ, ਕਿਸੇ ਖਿਡਾਰੀ ਦਾ, ਕੋਈ ਟਾਈਮ ਹੁੰਦਾ, ਕੋਈ ਵਕਤ ਹੁੰਦਾ। ਮੈਂ ਉੱਚ ਕੋਟੀ ਦੇ ਮੱਲਾਂ ਦੀਆਂ ਕੁਸ਼ਤੀਆਂ ਕਰਾਈਆਂ, ਪਹਿਲਾਂ ਹੀ ਅੰਦਾਜ਼ੇ ਲਾ ਲਈਦੇ ਵੀ ਇਹਨੇ ਜਿੱਤ ਜਾਣਾ, ਵੀ ਜੱਸਾ ਪੱਟੀ ਆਇਆ, ਪ੍ਰਿਤਪਾਲ ਆਇਆ, ਇਹਨੇ ਜਿੱਤ ਜਾਣਾ। ਪਰ ਮੈਂ ਹਾਰਦੇ ਵੀ ਵੇਖੇ ਆ, ਮੈਂ ਹਾਰਦੇ ਵੀ ਵੇਖੇ ਆ। ਦੁਨੀਆ ਦੇ ਮੂੰਹ ਅੱਡੇ ਰਹਿ ਜਾਂਦੇ, ਅੱਖਾਂ ਅੱਡੀਆਂ ਰਹਿ ਜਾਂਦੀਆਂ ਔਰ ਵਹਿੰਦੇ ਰਹਿ ਜਾਂਦੇ ਵੀ ਇਹ ਹੋ ਕੀ ਗਿਆ। ਸੋ ਕੁਸ਼ਤੀ ਬਾਈ ਚਾਂਸ, ਕਿਸਮਤ ਕਦੋਂ ਕਿਹਦੇ ਤੇ ਮਿਹਰਬਾਨ ਹੋ ਜਾਏ, ਇਹ ਰੱਬ ਜਾਣਦਾ, ਬੰਦਾ ਨਹੀਂ ਜਾਣਦਾ। ਇਸ ਕਰਕੇ ਆਓ ਅੱਜ ਦੀ ਕੁਸ਼ਤੀ ਨੂੰ, ਰਵੀ ਜਿੱਤਦਾ ਜਾਂ ਰੌਸ਼ਨ ਜਿੱਤਦਾ, ਕਿਹਦਾ ਰੌਸ਼ਨ ਭਵਿੱਖ ਹੈ। ਰਵੀ ਅੱਜ ਕਿਹਦੇ ਐਨ ਕੇਂਦਰ 'ਚ ਬੈਠਾ ਹੈ। ਰਵੀ ਸੂਰਜ ਦਾ ਨਾਮ, ਸੂਰਜ ਅੱਜ ਕਿਵੇਂ ਚਮਕਦਾ ਹੈ, ਕਿਵੇਂ ਆਪਣੀ ਰੌਸ਼ਨੀ ਬਖੇਰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਇੱਕ ਪਾਸੇ ਰਵੀ ਸੂਰਜ ਤੇ ਦੂਜੇ ਪਾਸੇ, ਵਾਹ ਵੀ ਵਾਹ, ਰੌਸ਼ਨ, ਸੂਰਜ ਦੀ ਰੌਸ਼ਨੀ ਕਿਰਲਗੜ੍ਹ ਵਾਲਾ। ਦੋਵਾਂ ਦਾ ਸਮਾਨ ਜਿਹਾ ਨਾਮ ਤੇ ਚੋਟੀ ਦੇ ਪਹਿਲਵਾਨ, ਕੀਤੀਆਂ ਹੋਈਆਂ ਕਮਾਈਆਂ ਆਪ ਮੁਹਾਰੇ ਬੋਲਦੀਆਂ, ਕੀਤੀਆਂ ਮਿਹਨਤਾਂ ਆਪ ਮੁਹਾਰੇ ਬੋਲਦੀਆਂ। ਚੋਟੀ ਦੇ ਮੱਲ, ਕੌਣ ਜਿੱਤਦਾ, ਕੌਣ ਹਾਰਦਾ, ਸਮੇਂ ਦੀਆਂ ਬਾਤਾਂ। ਵਾਹ ਜੀ ਵਾਹ। ਲਗਭਗ 4 ਮਿੰਟ ਦਾ ਸਮਾਂ ਬਾਕੀ। ਲਗਾਤਾਰ ਚੱਲਦੀ ਹੋਈ ਕੁਸ਼ਤੀ, 16, 16.5 ਮਿੰਟ ਲਗਾਤਾਰ ਪਹਿਲਵਾਨ ਘੁਲ ਚੁੱਕੇ ਨੇ। ਰਵੀ ਐਨ ਕੋਸ਼ਿਸ਼ ਕਰਦਾ ਹੋਇਆ। ਕਹਿੰਦੇ ਨੇ ਦੂਜੇ ਸਾਹ ਤੇ ਨੋਟ ਲਿਖੋ। ਫਿਜ਼ੀਕਲ ਐਜੂਕੇਸ਼ਨ ਵਿੱਚ ਦੂਜਾ ਸਾਹ ਹੁੰਦਾ ਕਿ ਇੱਕ ਐਨ ਉਹ ਸਿਰੇ ਤੇ ਜਾ ਕੇ ਬੰਦਾ ਤਕੜੀ ਹਿੰਮਤ ਕਰਦਾ ਵੀ ਲੈ ਬਈ ਹੁਣ ਕੰਮ ਕਰਕੇ ਦਿਖਾਈਏ, ਵੇਲਾ ਹੋ ਗਿਆ, ਟਾਈਮ ਹੋ ਗਿਆ, ਹੁਣ ਮੈਂ ਬਹੁਤਾ ਇੰਤਜ਼ਾਰ ਨਹੀਂ ਕਰ ਸਕਦਾ, ਹੁਣ ਮੈਂ ਬਹੁਤਾ ਇੰਤਜ਼ਾਰ ਨਹੀਂ ਕਰ ਸਕਦਾ, ਉਡੀਕ ਦੇ ਇੰਤਜ਼ਾਰ ਦੀ ਘੜੀ ਖਤਮ। ਰਵੀ ਵੇਹਰਾ ਜੇਤੂ, ਰਵੀ ਵੇਹਰਾ ਜੇਤੂ। ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਮੁਬਾਰਕਾਂ ਜੀ। ਜਗਜੀਤ ਸਿੰਘ UAE, ਇਹਨਾਂ ਵੱਲੋਂ 5000 ਰੁਪਇਆ ਆਉਣਾ ਜੀ। ਸਾਡੇ ਕੋਲ 1500 ਰੁਪਇਆ, ਉਹ ਤੁਸੀਂ ਲੈ ਲਓ। ਇਹ ਲਓ ਜੀ, ਇਹ 1500 ਰਵੀ ਵੇਹਰਾ ਦਾ, ਜੇਤੂ ਦਾ। ਇਹ ਤੁਹਾਡਾ, ਤੁਸੀਂ ਦੇ ਦਿਓ ਉਹਨਾਂ ਨੂੰ। ਰਵੀ ਜੀ, ਗੁਰਪਾਲ ਭਾਈ ਤੋਂ ਲੈ ਲਿਓ 1500 ਰੁਪਇਆ।
ਉੱਥੇ ਦੇਣਾ ਆਪਾਂ।
ਜਿਹੜੇ ਆਪਣੇ ਇਲਾਕੇ ਦੇ ਖਾਸ ਖਾਸ ਬੰਦੇ, ਉਹਨਾਂ ਨੂੰ ਸਨਮਾਨਿਤ ਕਰਨਾ, ਉਹ ਜਾਇਓ ਨਾ। ਇਹ ਉਹਨਾਂ ਦੇ ਮੁੰਡਾ।
ਭਾਈ ਸੱਦ ਲਓ, ਸੱਦ ਲਓ, ਹਨੇਰਾ ਹੁੰਦਾ ਵੇ, ਹਨੇਰਾ ਹੁੰਦਾ।
ਉਹ ਖਾਤੇ 'ਚ ਆਉਂਦੇ ਨਾ QR code ਵਾਲੇ ਆ। ਸਾਨੂੰ ਵੀ ਕਿਤੇ ਕਿਤੇ ਆਉਂਦੇ ਹੁੰਦੇ, ਪਰ ਆਉਂਦੇ ਹੁੰਦੇ ਘਰ ਜਾ ਕੇ। ਕਈ ਪੈਸੇ ਗਰਾਊਂਡ 'ਚ ਆਉਂਦੇ, ਕਈ QR ਖਾਤੇ 'ਚ ਆਉਂਦੇ। ਮੁਬਾਰਕਾਂ ਜੀ, ਬਹੁਤ ਬਹੁਤ ਵਧਾਈਆਂ। ਰਵੀ ਵੇਹਰਾ, ਇੱਕ ਹੋਰ ਜਿੱਤ ਦੀਆਂ ਬਹੁਤ ਬਹੁਤ ਮੁਬਾਰਕਾਂ ਪਰਿਵਾਰ। ਸ਼ੁਕਰੀਆ, ਮਿਹਰਬਾਨੀ। ਲੈ ਬਈ ਬਾਲੋਕੀ ਛਿੰਝ ਮੇਲੇ ਤੇ ਵੀ ਇਹ ਕੁਸ਼ਤੀ ਦੁਬਾਰਾ ਹੋਊਗੀ। ਰਵੀ ਵੇਹਰਾ ਤੇ ਰੌਸ਼ਨ ਦੀ ਹੀ ਕੁਸ਼ਤੀ ਹੋਊਗੀ, ਅੱਜ ਹੀ ਬੰਨ੍ਹਤੀ ਹੈ।